ਸੋ ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਆ ਰਹੀ ਹੈ, ਜਿੱਥੇ ਕਿ ਪੁਲਿਸ ਨੂੰ ਗੈਂਗਸਟਰਾਂ ਖਿਲਾਫ ਵੱਡੀ ਕਾਮਯਾਬੀ ਮਿਲੀ ਹੈ। ਤਾਂ ਲੱਕੀ ਪਟਿਆਲ ਗੈਂਗ ਦੇ ਨਾਲ ਜੁੜੇ ਸ਼ੂਟਰ ਮਨਪ੍ਰੀਤ ਸਿੰਘ ਉਰਫ ਮੰਨਾ ਦੇ ਨਾਲ ਮੁਕਾਬਲੇ ਦੌਰਾਨ ਉਹ ਜਵਾਬੀ ਕਾਰਵਾਈ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਸਰਕਾਰੀ ਹਸਪਤਾਲ ਪਟਿਆਲਾ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਪੁਲਿਸ ਦੇ ਅਨੁਸਾਰ ਦੋ ਫਾਇਰਿੰਗ ਅਤੇ ਫਿਰੌਤੀ ਮੰਗਣ ਵਾਲੀਆਂ ਵਾਰਦਾਤਾਂ ਨੂੰ ਟਰੇਸ ਕਰ ਲਿਆ ਗਿਆ। ਸੋ ਮੌਕੇ ਤੋਂ ਪਿਸਟਲ ਤੇ ਚੋਰੀ ਦੀ ਮੋਟਰਸਾਈਕਲ ਵੀ ਬਰਾਮਦ ਹੋਈ ਹੈ। ਸੋ ਦੱਸ ਦਈਏ ਕਿ ਐਸਐਸਪੀ ਦੇ ਵੱਲੋਂ ਕਿਹਾ ਗਿਆ ਕਿ ਡੀਜੀਪੀ ਪੰਜਾਬ ਦੀ ਜ਼ੀਰੋ ਟੋਲਰੈਂਸ ਨੀਤੀ ਤਹਿਤ ਗੈਂਗਸਟਰਾਂ ਖਿਲਾਫ ਕਾਰਵਾਈ ਜਾਰੀ ਰਹੇਗੀ।
ਦੇਖੋ, ਮਾਨਯੋਗ ਡੀਜੀਪੀ ਪੰਜਾਬ ਦੀ ਬਿਲਕੁਲ ਕਲੀਅਰ ਪਾਲਿਸੀ ਆ ਜੀ, zero tolerance against gangsters and organised crime। ਮਾਨਯੋਗ ਡੀਜੀਪੀ ਸਾਹਿਬ ਦੀ ਪਾਲਿਸੀ ਮੁਤਾਬਿਕ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਗੈਂਗਸਟਰਸ ਤੇ ਆਰਗੇਨਾਈਜ਼ਡ ਕ੍ਰਾਈਮ ਕਰਨ ਵਾਲੇ ਕ੍ਰਿਮੀਨਲਸ ਦੇ ਖਿਲਾਫ ਸਰਗਰਮੀ ਨਾਲ ਐਕਸ਼ਨ ਕਰਦੀ ਆਈ ਹੈ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਬੰਸ ਸਿੰਘ ਬੈਂਸ, ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ, ਇੰਚਾਰਜ ਸੀਆਈਏ ਸਮਾਣਾ ਅੰਕੁਰਦੀਪ ਤੇ ਇੰਚਾਰਜ ਸੀਆਈਏ ਰਾਜਪੁਰਾ ਮਨਪ੍ਰੀਤ ਦੀ ਟੀਮਾਂ ਨੂੰ ਦੋ ਵਾਰਦਾਤਾਂ ਟਰੇਸ ਕਰਨ 'ਚ ਕਾਮਯਾਬੀ ਮਿਲੀ। ਦੋਨੇ ਬੜੀ ਸੈਂਸੇਸ਼ਨਲ ਵਾਰਦਾਤਾਂ ਸੀਗੀਆਂ ਜੀ। ਇੱਕ ਬੀਤੇ ਦਿਨੀ ਭਰਾਵਾਂ ਦਾ ਢਾਬਾ ਰਾਜਪੁਰਾ ਦੇ ਓਨਰ ਦੇ ਉੱਪਰ ਫਾਇਰਿੰਗ ਕਰਕੇ ਤੇ ਲੱਕੀ ਪਟਿਆਲ ਗੈਂਗ ਵੱਲੋਂ ਵੱਡੀ ਰਕਮ ਫਿਰੌਤੀ ਦੀ ਮੰਗੀ ਗਈ ਸੀ। ਇੱਕ ਪਾਤੜਾਂ ਏਰੀਏ 'ਚ ਐਨ ਆਰ ਆਈ ਪਰਿਵਾਰ ਦੇ ਫਾਰਮ ਹਾਊਸ ਦੇ ਉੱਪਰ ਵੀ ਫਾਇਰਿੰਗ ਕਰਕੇ ਉਹਨਾਂ ਤੋਂ ਵੀ ਫਿਰੌਤੀ ਮੰਗੀ ਗਈ ਸੀ। ਦੋਨੇ ਵਾਰਦਾਤਾਂ ਤੋਂ ਬਾਅਦ ਸਾਡੀਆਂ ਟੀਮਾਂ ਲਗਾਤਾਰ ਵਰਕ ਕਰ ਰਹੀਆਂ ਸੀ ਤੇ ਅੱਜ ਜਿਹੜਾ ਮਨਪ੍ਰੀਤ ਸਿੰਘ ਉਰਫ ਮੰਨਾ ਕੋਟ ਈਸੇ ਖਾਂ ਮੋਗੇ ਏਰੀਏ ਦਾ ਰਹਿਣ ਵਾਲਾ ਹੈ, ਟੀਮਾਂ ਇਹਦਾ ਪਿੱਛਾ ਕਰ ਰਹੀਆਂ ਸੀ। ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨੇ ਪੁਲਿਸ ਪਾਰਟੀਆਂ ਦੇ ਉੱਪਰ ਫਾਇਰ ਕੀਤਾ ਤੇ ਜਵਾਬੀ ਫਾਇਰ 'ਚ ਇਹ ਜ਼ਖਮੀ ਹੋਇਆ ਤੇ ਇਹ ਜੀਰੇ ਇਲਾਜ ਆ ਗਵਰਨਮੈਂਟ ਹਸਪੀਟਲ ਪਟਿਆਲਾ 'ਚ। ਇਹ ਦੋਨੇ ਵਾਰਦਾਤਾਂ ਕਿਉਂਕਿ ਐਕਸਟੋਰਸ਼ਨ ਵੀ ਮੰਗੀ ਗਈ ਸੀ ਤੇ ਫਾਇਰਿੰਗ ਵੀ ਕੀਤੀ ਗਈ ਸੀ, ਸਾਡੇ ਲਈ ਬਹੁਤ ਸੀਰੀਅਸ ਵਾਰਦਾਤਾਂ ਸੀਗੀਆਂ ਤੇ ਅੱਗੇ ਵੀ ਇਸ ਗੈਂਗ ਦੇ ਜਿਹੜੇ ਬਾਕੀ ਇਸ ਸ਼ੂਟਰ ਤੇ ਮੈਂਬਰ ਨੇ, ਜਿਨ੍ਹਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ, ਉਹਨਾਂ ਨੂੰ ਵੀ ਬਹੁਤ ਛੇਤੀ ਗ੍ਰਿਫਤਾਰ ਕੀਤਾ ਜਾਊਗਾ।
ਸਰ, ਇਹ ਇਕੱਲਾ ਹੀ ਸੀਗਾ ਉਸ ਵਾਰਦਾਤ ਦੇ ਵਿੱਚ ਜਾਂ ਹੋਰ ਵੀ?
ਹਾਂਜੀ, ਇਹ ਇਹ ਦੋ ਜਾਣੇ ਸੀਗੇ ਜੀ ਵਾਰਦਾਤ 'ਚ। ਇੱਕ ਨੂੰ ਅਸੀਂ ਕਾਬੂ ਕਰ ਲਿਆ ਤੇ ਦੂਜੇ ਨੂੰ ਵੀ ਬਹੁਤ ਛੇਤੀ ਅਸੀਂ ਗ੍ਰਿਫਤਾਰ ਕਰ ਲਾਂਗੇ।
ਕਿੰਨੇ ਕੁ ਮਾਮਲੇ ਦਰਜ ਹੈ ਸਰ ਇਹਦੇ ਉੱਤੇ? ਕਿੰਨੇ ਕੁ ਮਾਮਲੇ ਦਰਜ ਹੈ?
ਇਹਦੇ ਇਹਦੇ ਉੱਪਰ ਮੁੱਢਲੀ ਪੁੱਛਗਿੱਛ 'ਚ ਜਿਹੜੀ ਗੱਲ ਸਾਹਮਣੇ ਆਈ ਆ, ਤਿੰਨ ਤੋਂ ਚਾਰ ਮੁਕੱਦਮੇ ਇਹਦੇ ਉੱਪਰ ਪਹਿਲਾਂ ਵੀ ਦਰਜ ਨੇ ਤੇ ਇਹ ਲੱਕੀ ਪਟਿਆਲ ਜਿਹੜੇ ਕਿ ਫੋਰਨ ਬੇਸਡ ਗੈਂਗਸਟਰ ਹੈਗਾ ਆ, ਉਹਦੇ ਇਸ਼ਾਰਿਆਂ ਤੇ ਇਹਨੇ ਇਹ ਦੋਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ ਤੇ ਵੱਡੀ ਕਾਮਯਾਬੀ ਪਟਿਆਲਾ ਪੁਲਿਸ ਨੂੰ ਹਾਸਲ ਹੋਈ।
ਸਰ, ਉਹ ਵੀ ਟ੍ਰੇਸਿੰਗ ਹੋ ਪਾਈ ਕਿਉਂਕਿ ਬਾਹਰਲੇ ਨੰਬਰਾਂ ਤੋਂ ਕਾਲ ਗਏ ਸੀ ਇਹਨਾਂ ਲੋਕਾਂ ਕੋਲ ਫਿਰੌਤੀ ਲਈ?
ਹਾਂ, ਉਹ ਦੇਖੋ ਜੀ, ਸਾਡੇ ਕੋਲੇ ਬੜੇ ਟੈਕਨੀਕਲ ਸਿਸਟਮ ਨੇ।
ਕਿਸੇ ਵੀ ਬਿਜ਼ਨਸਮੈਨ ਨੂੰ ਕੋਈ ਵੀ ਫਿਰੌਤੀ ਦੀ ਕਾਲ ਆਂਦੀ ਆ ਤੇ ਉਹ ਫੌਰੀ ਤੌਰ ਤੇ ਪੁਲਿਸ ਨੂੰ ਇਤਲਾਹ ਦੇਵੇ। ਅਸੀਂ ਉਸ ਕਾਲ ਨੂੰ ਟਰੇਸ ਵੀ ਕਰਾਂਗੇ, ਬੰਦਾ ਵੀ ਅਰੈਸਟ ਕਰਾਂਗੇ ਤੇ ਸਖਤ ਕਾਰਵਾਈ ਜਿਹੜੀ ਅਮਲ 'ਚ ਲੈ ਕੇ ਆਵਾਂਗੇ।
ਕਿੰਨੂ ਕੁ ਰਾਉਂਡ ਫਾਇਰਿੰਗ ਕੀਤੀ ਹੈ ਸਰ ਇਹਨੇ ਪੁਲਿਸ ਦੇ ਉੱਪਰ?
ਇਹਨਾਂ ਨੇ ਦੋ ਤੋਂ ਤਿੰਨ ਰਾਉਂਡ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤੇ।
ਵੈਪਨਸ ਵਗੈਰਾ ਕੁਝ ਮਿਲੇ ਆ ਸਰ ਇਹਦੇ ਤੋਂ ਕੋਈ ਰਿਕਵਰ ਹੋਇਆ?
ਕੋਈ ਜ਼ਖਮੀ ਸਰ, ਕੋਈ ਜ਼ਖਮੀ ਵਗੈਰਾ?
ਹਾਂਜੀ, ਇਹਦੇ ਤੋਂ ਇੱਕ ਪਿਸਟਲ ਰਿਕਵਰ ਹੋਇਆ ਜੀ ਤੇ ਇੱਕ ਚੋਰੀ ਦਾ ਮੋਟਰਸਾਈਕਲ ਜਿਹੜਾ ਵਾਰਦਾਤ ਵੇਲੇ ਵਰਤਿਆ ਗਿਆ ਸੀ।
ਕੋਈ ਮੁਲਾਜ਼ਮ ਜ਼ਖਮੀ ਤਾਂ ਨਹੀਂ ਭਾਜੀ ਇਸ ਮਾਮਲੇ 'ਚ?
ਨਹੀਂ, ਕੋਈ ਅ, ਬਚਾ ਰਿਹਾ ਜੀ।